우중에 뮤비가 변해. Isso! 나중에 뮤비가 변해. 뮤비가 변해. ਅੱਜ ਸਤਿਗੁਰੂ ਸ਼੍ਰੀ ਹਰਮੰਦ ਸਾਹਿਬ ਦੀ ਅਕਾਲ ਪੁਰਖ ਸਾਹਿਬ ਦੇ ਕੁਮਾਲ ਅਨੁਪ੍ਰੇਰਿਤ ਸਤਿਗੁਰੂ ਜੀ ਤਾਨੇਰ ਬਹੁਤ ਇਸ ਜਗ੍ਹਾ ਦੇ ਪ੍ਰਕਾਸ਼ ਤੋਂ ਦੇ ਸੰਬੰਧ ਵਿੱਚ ਸ਼੍ਰੀ ਅਕਾਲ ਪੁਰਖ ਸਾਹਿਬ ਤੋਂ ਨੁਕੀਂ ਰੰਮਤਾ ਤਾਨਤਨ ਗੁਰਗਰਾਂ ਸਰ ਜੀ ਮਹਾਰਾਜ ਦੀ ਛਤਰ ਸ਼ਾਇਆ ਹੈ 4-5 ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਰੰਮਤਾ ਹੋਈ ਹੈ ਜੋ ਸ਼ਹਿਰ ਦੇ ਵਕਤ-ਵਕਤ ਬਾਜ਼ਾਰਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਵਾਪਸ ਆ ਕੇ ਕਿ ਇਹ ਕਾਲ ਤਾਂ ਸਾਹਿਬ ਜੀ ਦੀ ਕਿਛੇ ਸੁਲਤਾਨੋ ਬੁਲੇਗਾ ਸਮੁੱਚੇ ਖਾਲਸਾ ਭੰਥ ਨੂੰ ਸਮੁੱਚੇ ਸੰਸਾਰ ਭਰ ਦੀਆਂ ਸੰਗਤਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਹ ਸ਼ਕਨਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਵਹਿ ਪ੍ਰਗਟਿਓ ਮਰਦੇ ਗੰਮੜਾ ਵਰਿਆਮ ਇਕਹਿਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਐਸੇ ਦਿਨ ਦਿਹਾਲ ਸਤਿਗੁਰੂ ਸਾਹਿਬੇ ਕਮਾਲ ਸ੍ਰੀ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਆਗਮਨ ਗੁਰਪੁਰਬ ਦੀ ਖੁਸ਼ੀ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਾਤਰ ਛਾਇਆ ਹੇਠ ਪੰਜ ਪਿਆਰੇ ਸਿੰਘਾਂ ਦੀ ਗਵਾਈ ਹੇਠ ਨਿਗਾਰੇਆਂ ਧੌਸਿਆਂ ਦੀਆਂ ਚੋਟਾਂ ਤੇ ਨਗਰ ਕੀਰਤਨ ਆਰੰਭ ਹੋਇਆ ਆਪ ਸੰਗਤਾਂ ਦੀਦਾਰ ਕਰ ਰਹੇ ਹੋ ਸੰਗਤਾਂ ਦਾ ਠਾਠਾ ਮਾਰਦਾ 100 ਸੋ ਸਤਿਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਪਾ ਗੰਵਾਲੇ ਆ ਸਾਨੂੰ ਇਹ ਦਿਨ ਦੇਖਣ ਨੂੰ ਮਿਲ ਰਿਹਾ ਵਾ ਬਾਬਾਈ ਦਾ ਬਰਥਡੇ ਆ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਅੱਜ ਬਾਬਾਈ ਦਾ ਜਨਮ ਦਿਨ ਆਇਆ ਉਹ ਵੀ ਚੇਤੇ ਆ ਵੀith ਲੱਖ ਲੱਖ ਵਧਾਈ ਹੋਵੇ ਜੀ ਸਾਰਿਆਂ ਨੂੰ ਜੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਬਸ ਜੀ ਬਾਬਾਈ ਦੀ ਕਿਰਪਾ ਵਾ ਜੀ ਜੀ ਅਸੀਂ ਕੋਣ ਹੁੰਦੇ ਸੇਵਾ ਕਰਨ ਵਾਲੇ ਬਾਬਾਈ ਜੀ ਹਾਂਜੀ ਜਦੋਂ ਉਹਨਾਂ ਦੀ ਕਿਰਪਾ ਹੋਵੇ ਉਹੀ ਕਰ ਸਕਦਾ ਬਸ ਮੇਰਾ ਤੇ ਕਰ ਲਾਂਗੇ ਹਾਂਜੀ ਅੰਮ੍ਰਿਤਸਰ ਤੋਂ ਜੀ ਹਾਂਜੀ ਜੀ ਹਾਂਜੀ ਜੀ ਸਵੇਗੁਰ ਜੀ ਦਾ ਖਾਲਸਾ ਸਵੇਗੁਰ ਜੀ ਦੀ ਫਤਿਹ ਅਹੀਂ ਨਹੀਂ ਤੇ ਕੱਲ ਆਉਣਾ ਸੀ ਦਰਸ਼ਨ ਕਰਨ ਜਿਹੜਾ ਬੀਤਾ ਦਿਨ ਲੰਘ ਕੇ ਗਿਆ ਹੈ ਕੱਲ ਪਰ ਮਹਾਰਾਜ ਨੇ ਸਾਡੇ ਜੀਵਨ ਵਿੱਚ ਇਹ ਕੀਮਤੀ ਘੜੀਆਂ ਲਖੀਆਂ ਸੀ ਕਿ ਅਸੀਂ ਆਜ ਇੱਥੇ ਦਰਸ਼ਨ ਕਰ ਸਕੀਏ ਤੇ ਮਹਾਰਾਜ ਅੱਜ ਖੁਦ ਬਾਹ ਤੋਂ ਫੜ ਕੇ ਲੈ ਕੇ ਆਏ ਨੇ ਤੇ ਮਹਾਰਾਜ ਨੇ ਆਪਣੇ ਦਰਸ਼ਨ ਕਰਾ ਲਏ ਨੇ ਤੇ ਸਾਧ ਸੰਗਤ ਦੀ ਸਭ ਦੇ ਅੱਗੇ ਬੇਨਤੀ ਹੈ ਕਿ ਆਈਏ ਮਹਾਰਾਜ ਦੇ ਦਰਤੇ ਆਈਏ ਐਦਾਂ ਹੀ ਦਰਸ਼ਨ ਕਰਦੇ ਰਹੀਏ ਤੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੇ ਰਹੀਏ ਇੱਕ ਵਾਰੀ ਸਾਰੀ ਸਾਧ ਸੰਗਤ ਨਾਲ ਮਿਲ ਕੇ ਆਖੋ ਜੀ ਨਾਣਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਜੇ ਕਰੇ ਇਕ ਜਾਵੇ ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਸਤ ਸ੍ਰੀ ਅਕਾਲੇ ਚਟਿਆ ਬਾਜਾ ਵਾਲਿਓ ਸਤ ਗੁਰੂ ਰੱਖ ਲੋ ਦਰਦ ਬਾਨੇ ਦੀ ਲਾਜ ਚਿਤਾ ਗੁਪਤੋਸ਼ੀਦੋ ਸਿੰਘੋ ਸਰਬਤ ਖਾਲਸਾ ਦੀ ਸਤ ਸ੍ਰੀ

ਨਾਣਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ